ਤੁਹਾਡੀ ਫੈਨ ਫੋਲੋਇੰਗ ਬਹੁਤ ਆ, ਲੋਕ ਦਿਲੋਂ ਪਸੰਦ ਕਰਦੇ ਨੇ। ਉਹ ਉਹ ਨਹੀਂ ਦੇਖ ਰਹੇ ਜੀ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਹੈ ਜਾਂ ਅਸੀਂ ਕਿਸੇ ਨੂੰ ਪਾਉਣੀ, ਅਸੀਂ ਜੀਪੀ ਸਾਹਿਬ ਨੂੰ ਪਾਉਣੀ ਹੈ। ਇਹ ਕਿਉਂ?
ਐਕਚੁਅਲੀ ਕੀ ਹੈ ਜੀ, ਮੈਂ ਗਰਾਸ ਰੂਟ 'ਤੇ ਰਿਹਾ, ਕੰਮ ਕੀਤਾ, ਦੁੱਖ ਸੁੱਖ 'ਚ ਲੋਕਾਂ ਦੇ ਗਿਆ, ਜੇ ਕਿਸੇ ਦਾ ਕੰਮ ਹੋਣ ਵਾਲਾ ਸੀ ਮੈਂ ਕਰਾਇਆ। ਮੇਰੀ ਕੋਸ਼ਿਸ਼ ਹੈ ਜਿਹੜਾ ਮੇਰੇ ਕੋਲ ਚੱਲ ਕੇ ਆਇਆ, ਮੈਂ ਉਹਦੀ ਬਾਂਹ ਫੜ ਕੇ ਉਹਨੂੰ ਅਫਸਰ ਕੋਲ ਲੈ ਕੇ ਜਾਵਾਂ, ਉਹਦਾ ਕੰਮ ਕਰਾਵਾਂ।
ਕਈ ਲੀਡਰਾਂ ਦੇ ਕਿੱਲਾ ਹੁੰਦਾ ਜੀ ਧੌਣ 'ਚ, ਗੁੱਸਾ ਨਾ ਕਰਿਓ ਹਨਾ, ਵੀ ਉਹ ਲੋਕਾਂ 'ਚ ਵਿਚਰਦੇ ਨਹੀਂ।
ਹਾਂਜੀ
ਇੱਕ ਵਾਰ ਬਣ ਗਏ, ਆਪਣੇ ਇੱਥੇ ਰਿਹਾ ਵੀ ਹੈ ਤਾਂ ਪਿੱਛੇ ਲਾ ਲਓ ਦੋ ਐਮਪੀ ਲਾ ਲਓ ਨਾ, ਐਮਪੀ ਬਣ ਗਏ ਫਤਿਹਗੜ੍ਹ ਸਾਹਿਬ ਤੋਂ, ਮੁੜ ਕੇ ਉਰੇ ਵਿਚਰੇ ਨਹੀਂ ਹੈ।
ਹਾਂਜੀ। ਜਿਹੜੇ ਐਕਚੁਅਲੀ ਰਹੇ ਆ ਮੈਂਬਰ ਪਾਰਲੀਮੈਂਟ, ਉਹਨੂੰ ਇਹੀ ਸਿਖਾਉਣਾ ਵੀ ਐਮ ਪੀ ਦਾ ਕੰਮ ਕੀ ਹੁੰਦਾ ਅਤੇ ਐਮ ਪੀ ਦੀ ਜਿਹੜੀ ਐਕਟੀਵਿਟੀ ਇਹ ਦੱਸਣਗੇ ਆਉਣ ਵਾਲੇ ਟਾਈਮ ਵੀ ਐਮ ਪੀ ਕਰ ਕੀ ਰਿਹਾ, ਕਿ ਲੋਕਾਂ 'ਚ ਜਾ ਰਿਹਾ।
ਹੂੰ ਹੂੰ
ਮੈਂ ਤਾਂ ਦੋ ਦਿਨ 'ਚ ਦੋ ਦਿਨ 'ਚ ਪੂਰਾ ਨੌ ਦੇ ਨੌ ਹਲਕੇ ਕੱਢ ਦਿਆ ਕਰਾਂਗਾ।
ਹੂੰ
ਅੱਜ ਭਗਵੰਤ ਮਾਨ ਜੀ ਨੇ ਮੇਰੇ 'ਤੇ ਭਰੋਸਾ ਕੀਤਾ ਹੈ, ਮੈਨੂੰ ਫਤਿਹਗੜ੍ਹ ਸਾਹਿਬ ਦੀ ਸੀਟ ਦਿੱਤੀ ਹੈ, ਕਿਉਂ ਲੋਕਾਂ ਦੀ ਫੀਡਬੈਕ ਕਰੀ।
ਹੂੰ ਸਵਾਲ ਦਾ ਜਵਾਬ ਤੁਸੀਂ ਦਿੱਤਾ ਸੀ, ਕਹਿੰਦੇ ਵੀ ਮੈਨੂੰ ਸਵਾਦ ਆ ਰਿਹਾ ਇੰਨੇ ਸਾਲ ਦੀ ਕੰਪੇਨਿੰਗ 'ਚ, ਐਤਕੀ ਪਹਿਲੀ ਵਾਰੀ ਆ ਰਿਹਾ, ਕਾਰਨ ਕਿਤੇ ਆਮ ਆਦਮੀ ਪਾਰਟੀ ਦਾ ਰੰਗ ਹੈ।
ਗੌਰਮੈਂਟ ਵੀ ਰਹੀ, ਚਾਹੇ ਕਾਂਗਰਸ ਦੀ ਗੌਰਮੈਂਟ ਰਹੀ, ਜਿਹੜਾ ਮੈਂ ਕੰਮ ਜਿਹੜਾ ਆਪਾਂ ਉਹਦਾ ਕੰਮ ਦੇਖਿਆ, ਪਰ ਉਹ ਸੱਤਰ ਸਾਲ 'ਚ ਉਹ ਨਹੀਂ ਕਰ ਸਕੇ।
ਹੂੰ
ਨਾ ਤਾਂ ਪਾਣੀ ਚੌ ਚੌਵੀ ਘੰਟੇ ਖੇਤਾਂ ਨੂੰ ਚੌਵੀ ਘੰਟੇ ਨਹੀਂ ਦੇ ਸਕੇ।
ਬਿਲਕੁਲ।
ਅੱਜ ਭਗਵੰਤ ਮਾਨ ਜੀ ਚੌਵੀ ਘੰਟੇ ਲਾਈਟ ਦੇ ਰਹੇ। ਕਾਂਗਰਸ ਪਾਰਟੀ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਮੈਂ ਗੱਲ ਕਰਦਾ ਹੋਰ ਡਿੱਗ ਸਕਦੀ ਹੈ, ਜਿਵੇਂ ਇਹਨਾਂ ਦੇ ਐਟੀਟਿਊਡ ਹੈ, ਨਖਰਾ ਹੈ।
ਜੀਪੀ ਸਾਹਿਬ, ਸੁਖਬੀਰ ਸਿੰਘ ਬਾਦਲ ਹੋਣੀ ਪੰਜਾਬ ਬਚਾਓ ਯਾਤਰਾ ਕੱਢਦੇ ਨੇ, ਇਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕੀ ਹੈ, ਅੱਜ ਯਾਤਰਾ ਕੱਢਣ ਦਾ ਕੋਈ ਪੰਜਾਬ ਨੂੰ ਹੋਇਆ ਕੀ ਹੈ ਦੱਸੋ ਪਹਿਲਾਂ।
ਹੂੰ
ਪੰਜਾਬ ਨੂੰ ਪੰਜਾਬ ਤਾਂ ਬਚਿਆ ਹੀ ਹੈ, ਪੰਜਾਬ ਤਾਂ ਬਚਿਆ ਹੀ ਗਿਆ ਨਾ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣ ਗਏ।
ਹੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਲੋਕ ਸਭਾ ਚੋਣਾਂ ਸਿਖਰਾਂ ਤੇ ਨੇ, ਸਾਰੀਆਂ ਪਾਰਟੀਆਂ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ। ਜੀਪੀ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜੀਪੀ ਸਾਹਿਬ, ਅੱਖਾਂ ਦਾ ਆਪਰੇਸ਼ਨ ਕਰਾਇਆ, ਠੀਕ ਹੋ
ਹਾਂਜੀ ਠੀਕ ਹੈ, ਹਾਲੇ ਤਿੰਨ ਤਿੰਨ ਦਿਨ ਦੀ ਰੈਸਟ ਹੋ ਰਹੀ ਹੈ, ਪਰ ਫਿਰ ਵੀ ਰੈਸਟ ਹੁੰਦੀ ਨਹੀਂ ਗੀ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ ਅਤੇ ਮਤਲਬ ਮੀਟਿੰਗਾਂ ਜੇ ਦਸ ਤਾਂ ਪੰਜ ਕੀਤੀਆਂ ਵੀ ਘੱਟ ਕੀਤੀਆਂ ਨੇ, ਜਿਵੇਂ ਕੱਲ੍ਹ ਪੰਦਰਾਂ ਮੀਟਿੰਗਾਂ ਨੇ, ਉਹ ਕਰਨੀਆਂ ਪੈਣੀਆਂ ਨੇ।
ਜੀ?
ਘੱਟੋ ਘੱਟ ਵੀਹ ਦੇ ਕਰੀਬ ਰਾਤ ਸੱਤ ਵਜੇ ਤੋਂ ਪੰਦਰਾਂ ਨੇ, ਸੱਤ ਵਜੇ ਤੋਂ ਬਾਅਦ ਲੇਟ ਨਾਈਟ।
ਗਰਾਊਂਡ ਨੂੰ ਟਾਈਮ ਦੇ ਰਹੇ ਹੋ, ਗਰਾਊਂਡ ਤੇ ਆਪਣੇ ਆਪ ਨੂੰ ਟਾਈਮ ਨਹੀਂ ਦੇ ਰਹੇ, ਆਪਣੇ ਆਪ ਨੂੰ ਟਾਈਮ ਘੱਟ ਦੇ ਰਹੇ ਹੋ, ਗਰਾਊਂਡ ਤੇ ਜ਼ਿਆਦਾ ਦੇ ਰਹੇ ਹੋ।
ਹਾਂਜੀ, ਗਰਾਊਂਡ 'ਤੇ ਵੀ ਟਾਈਮ ਦੇਣਾ ਪੈਂਦਾ। ਹਾਂਜੀ, ਨਹੀਂ ਐਕਚੁਅਲੀ ਜਿਹੜਾ ਇਲੈਕਸ਼ਨ ਮਤਲਬ ਫੀਲਡ ਹੈ ਜਾਂ ਵੋਟਾਂ ਟਾਈਮ ਹੈ, ਅਤੇ ਇਹਦੇ 'ਚ ਬਹੁਤ ਜ਼ਿਆਦਾ ਗਰਾਸ ਰੂਟ 'ਤੇ ਪਿੰਡਾਂ 'ਚ ਚਾਹੇ ਵਾਰਡ ਹੋਣ ਅਤੇ ਸ਼ਹਿਰਾਂ 'ਚ ਵੀ ਇਹ ਜਾਣਾ ਪੈਂਦਾ, ਕਿਉਂਕਿ ਵੋਟ ਮੰਗਣੀ ਹੈ।
ਹੂੰ ਬਿਲਕੁਲ।
ਡੇਢ ਮਹੀਨਾ ਰਹਿ ਗਿਆ ਸਾਡਾ। ਮੈਨੂੰ ਕਿਹਾ ਜੇ ਭਗਵੰਤ ਮਾਨ ਜੀ ਨੇ ਮੈਨੂੰ ਟਿਕਟ ਦਿੱਤੀ ਹੈ ਤਾਂ ਮੈਂ ਇੱਕ ਇੱਥੋਂ ਬਹੁਤ ਵਧੀਆ ਜਿੱਤਾਂ।
ਜੀਪੀ ਸਾਹਿਬ, ਵੀ ਦਸ ਤੋਂ ਪੰਦਰਾਂ ਦਿਨ ਹੋ ਗਏ ਟਿਕਟ ਮਿਲੀ ਨੂੰ ਨਾ, ਤੇ ਗਰਾਊਂਡ ਤੇ ਕਿਵੇਂ ਤੁਸੀਂ ਕਿੰਨੇ ਕੁ ਟਾਈਮ ਤੋਂ ਵਿਚਰ ਰਹੇ ਹੋ, ਕੀ ਕੁਛ ਲੋਕਾਂ ਦਾ ਤੁਹਾਨੂੰ ਮਿਲ ਰਿਹਾ ਹੁੰਗਾਰਾ?
ਗਰਾਊਂਡ 'ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਮੈਂ ਕਦੇ ਵੀ ਇੱਦਾਂ ਨਹੀਂ ਦੇਖਿਆ। ਮੈਨੂੰ ਤੇਤੀ ਚੌਂਤੀ ਸਾਲ ਹੋ ਗਏ ਪੋਲੀਟਿਕਸ 'ਚ। ਯੰਗ ਟਾਈਮ ਤੋਂ ਮੈਂ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਮੈਂ ਚਾਹੇ ਇਲੈਕਸ਼ਨ, ਚਾਹੇ ਮੈਂਬਰ ਪਾਰਲੀਮੈਂਟ ਦੀਆਂ ਹੋਈਆਂ, ਚਾਹੇ ਐਮ ਐਲ ਏ ਦੀਆਂ ਹੋਈਆਂ, ਚਾਹੇ ਸਰਪੰਚੀ, ਬਲਾਕ ਸੰਮਤੀ, ਮੈਂ ਸਾਰੀਆਂ ਇਲੈਕਸ਼ਨ 'ਚ ਪਾਰਟੀਸਪੇਟ ਕੀਤਾ। ਅਤੇ ਇੱਕ ਐਤਕੀ ਇਹ ਫਸਟ ਟਾਈਮ ਹੀ ਹੈ ਜਿਹੜਾ ਅਜੀਬ ਕਿਸਮ ਦਾ ਜੋ ਹੁੰਗਾਰਾ ਮਿਲ ਰਿਹਾ, ਉਹ ਕਦੇ ਵੀ ਹੁੰਗਾਰਾ ਨਹੀਂ ਮਿਲਿਆ। ਮੈਂ ਲੋਕਾਂ ਲਈ ਵੋਟਾਂ ਮੰਗਦੇ ਰਿਹਾ, ਮੈਂ ਦੋਸਤਾਂ ਮਿੱਤਰਾਂ ਦੇ ਫਾਦਰ ਲਈ ਦੂਜੇ, ਪਰ ਐਤਕੀ ਜਿਹੜਾ ਹੁੰਗਾਰਾ ਮਿਲ ਰਿਹਾ ਬਹੁਤ ਐਕਸੀਲੈਂਟ ਹੁੰਗਾਰਾ ਮਿਲ ਰਿਹਾ।
ਜੀਪੀ ਸਾਹਿਬ ਨਾ ਸਾਡੀ ਟੀਮ ਸਰਵੇ ਕਰਦੀ ਹੈ, ਅਸੀਂ ਕ- ਕਰਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ।
ਹਾਂਜੀ,
ਅਸੀਂ ਫਤਿਹਗੜ੍ਹ ਸਾਹਿਬ ਦੇ ਤਕਰੀਬਨ ਸੱਤ ਹਲਕਿਆਂ 'ਚ ਸਰਵੇ ਕਰ ਚੁੱਕੇ ਹਾਂ ਤੇ ਤੁਹਾਡੀ ਫੈਨ ਫੋਲੋਇੰਗ ਬਹੁਤ ਆ, ਲੋਕ ਦਿਲੋਂ ਪਸੰਦ ਕਰਦੇ ਨੇ। ਉਹ ਉਹ ਨਹੀਂ ਦੇਖ ਰਹੇ ਜੀ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਹੈ ਜਾਂ ਅਸੀਂ ਕਿਸੇ ਨੂੰ ਪਾਉਣੀ, ਅਸੀਂ ਜੀਪੀ ਸਾਹਿਬ ਨੂੰ ਪਾਉਣੀ ਹੈ। ਇਹ ਕਿਉਂ?
ਐਕਚੁਅਲੀ ਕੀ ਹੈ ਜੀ, ਮੈਂ ਗਰਾਸ ਰੂਟ 'ਤੇ ਰਿਹਾ, ਕੰਮ ਕੀਤਾ, ਦੁੱਖ ਸੁੱਖ 'ਚ ਲੋਕਾਂ ਦੇ ਗਿਆ, ਜੇ ਕਿਸੇ ਦਾ ਕੰਮ ਹੋਣ ਵਾਲਾ ਸੀ ਮੈਂ ਕਰਾਇਆ।
ਹਾਂ।
ਅਤੇ ਕੋਸ਼ਿਸ਼ ਹੈ ਵੀ ਜੇ ਮੇਰੇ ਕੋਲ ਚੱਲ ਕੇ ਆਵੇ, ਚਾਹੇ ਮੈਂ ਉਹਨੂੰ ਡੀ ਸੀ ਕੋਲ ਲੈ ਕੇ ਜਾਵਾਂ, ਚਾਹੇ ਮਤਲਬ ਜਿਹੜੇ ਵੀ ਹਾਇਰ ਅਫਸਰ ਹੈ ਉਹਨਾਂ ਕੋਲ ਮੈਂ ਬਾਂਹ ਫੜ ਕੇ ਲੈ ਕੇ ਜਾਂਦਾ ਸੀ, ਕਿਉਂਕਿ ਕਈਆਂ ਦੇ ਬਹੁਤ ਕੰਮ ਹੋਏ ਨੇ। ਕਿਉਂਕਿ ਮੇਰੀ ਕੋਸ਼ਿਸ਼ ਹੈ ਜਿਹੜਾ ਮੇਰੇ ਕੋਲ ਚੱਲ ਕੇ ਆਇਆ, ਮੈਂ ਉਹਦੀ ਬਾਂਹ ਫੜ ਕੇ ਉਹਨੂੰ ਅਫਸਰ ਕੋਲ ਲੈ ਕੇ ਜਾਵਾਂ, ਉਹਦਾ ਕੰਮ ਕਰਾਵਾਂ। ਮੇਰੀ ਹਮੇਸ਼ਾ ਹੀ ਇੱਦਾਂ ਰਿਹਾ, ਤਾਂ ਹੀ ਅੱਜ ਜਿਹੜੀ ਫੀਡਬੈਕ ਹੈ ਤੁਸੀਂ ਗੱਲ ਕਰ ਰਹੇ ਹੋ ਅਤੇ ਇਹਦਾ ਜਿਹੜਾ ਰਿਜ਼ਲਟ ਹੈ ਇਹ ਆ ਰਿਹਾ ਹੁਣ।
ਕਈ ਲੀਡਰਾਂ ਦੇ ਕਿੱਲਾ ਹੁੰਦਾ ਜੀ ਧੌਣ 'ਚ, ਗੁੱਸਾ ਨਾ ਕਰਿਓ ਹਨਾ, ਵੀ ਉਹ ਲੋਕਾਂ 'ਚ ਵਿਚਰਦੇ ਨਹੀਂ।
ਹਾਂਜੀ
ਇੱਕ ਵਾਰ ਬਣ ਗਏ, ਆਪਣੇ ਇੱਥੇ ਰਿਹਾ ਵੀ ਹੈ ਤਾਂ ਪਿੱਛੇ ਲਾ ਲਓ ਦੋ ਐਮਪੀ ਲਾ ਲਓ ਹਨਾ, ਐਮਪੀ ਬਣ ਗਏ ਫਤਿਹਗੜ੍ਹ ਸਾਹਿਬ ਤੋਂ, ਮੁੜ ਕੇ ਉਰੇ ਵਿਚਰੇ ਨਹੀਂ ਹੈ।
ਹਾਂਜੀ ਹੂੰ
ਵੀ ਇਹ ਲੋਕ ਫਿਰ ਇਹ ਚਾਹੁੰਦੇ ਨੇ ਤੁਹਾਡੇ ਤੋਂ ਵੀ ਤੁਸੀਂ ਵਿਚਰੋ।
ਜਿਹੜੇ ਐਕਚੁਅਲੀ ਰਹੇ ਆ ਮੈਂਬਰ ਪਾਰਲੀਮੈਂਟ, ਉਹਨੂੰ ਉਹੀ ਸਿਖਾਉਣਾ ਵੀ ਐਮ ਪੀ ਦਾ ਕੰਮ ਕੀ ਹੁੰਦਾ ਅਤੇ ਐਮ ਪੀ ਦੀ ਜਿਹੜੀ ਐਕਟੀਵਿਟੀ ਇਹ ਦੱਸਣਗੇ ਆਉਣ ਵਾਲੇ ਟਾਈਮ ਵੀ ਐਮ ਪੀ ਕਰ ਕੀ ਰਿਹਾ, ਕਿ ਲੋਕਾਂ 'ਚ ਜਾ ਰਿਹਾ।
ਹੂੰ ਹੂੰ
ਮੈਂ ਤਾਂ ਦੋ ਦਿਨ 'ਚ ਦੋ ਦਿਨ 'ਚ ਪੂਰਾ ਨੌ ਦੇ ਨੌ ਹਲਕੇ ਕੱਢ ਦਿਆ ਕਰਾਂਗਾ।
ਹੂੰ ਹੂੰ
ਇੱਕ ਦਿਨ ਮੈਂ ਸਾਰੇ ਹਲਕਿਆਂ 'ਚ ਹੀ ਜਾ ਕੇ ਆਇਆ ਅਤੇ ਸਵੇਰੇ ਮੈਂ ਸੱਤ ਵਜੇ ਘਰੋਂ ਨਿਕਲਿਆ ਅਤੇ ਰਾਤ ਨੂੰ ਗਿਆਰਾਂ ਵਜੇ ਪਹੁੰਚਿਆ।
ਹੂੰ ਹੂੰ
ਮੈਂ ਅੱਠ ਹਲਕਿਆਂ 'ਚ ਜਾ ਆਇਆ ਸੀਗਾ ਕਿ ਨੌ ਹਲਕੇ ਪੈਂਦੇ ਆ।
ਅੱਛਾ।
ਮੇਰੀ ਕੋਸ਼ਿਸ਼ ਪੂਰੀ ਹੈ ਵੀ ਹਰ ਹਲਕੇ ਜਾਵਾਂ, ਵੀ ਹਫ਼ਤੇ ਦੇ ਵਿੱਚ ਹੀ ਜਦੋਂ ਜੋ ਦਿੱਲੀ ਵੀ ਜਾਣਾ ਪਊਗਾ, ਲੋਕ ਸਭਾ 'ਚ ਗੱਲ ਵੀ ਕਰਨੀ ਆਪਣੇ ਮੁੱਦਿਆਂ ਦੀ, ਅਤੇ ਜਦੋਂ ਮੇਰੇ ਕੋਲ ਟਾਈਮ ਮਿਲੂਗਾ ਤਾਂ ਮੈਂ ਦੋ ਦਿਨ ਘੱਟੋ ਘੱਟ ਮਹੀਨੇ 'ਚ ਇਹ ਮੈਂ ਰੱਖਾਂਗਾ, ਤਾਂ ਕਿ ਕੋਈ ਇਹ ਨਾ ਕਹੇ ਕਿ ਫਲਾਣਾ ਮੇਰੇ ਹਲਕੇ 'ਚ ਨਹੀਂ ਆਇਆ, ਮੇਰੇ ਪਿੰਡ 'ਚ ਨਹੀਂ ਆਇਆ, ਮੇਰੀ ਮੇਰੇ ਮੁਹੱਲੇ 'ਚ ਨਹੀਂ ਆਇਆ।
ਹੂੰ
ਕਮ ਸੇ ਕਮ ਲੋਕ ਕਮ ਸੇ ਕਮ ਲੋਕ ਇਹ ਨਹੀਂ ਕਹਿਣਗੇ, ਕਿਉਂਕਿ ਮੇਰੀ ਆਦਤ ਹੈ ਮੈਂ ਸਵੇਰੇ ਹੀ ਨਿਕਲ ਜਾਂਦਾ।
ਲੋਕ ਨਾਰਾਜ਼ ਨਾ ਹੋਣ। ਹੂੰ ਹੂੰ
ਦੋਸਤ ਮਿੱਤਰ ਮੇਰੇ ਐਮ ਐਲ ਏ ਹੁੰਦੇ ਸੀਗੇ, ਉਹ ਕਹਿੰਦੇ ਯਾਰ ਜੀ ਵੀ ਤੂੰ ਹਾਰ ਵੀ ਗਿਆ, ਤੂੰ ਭਕਾਈ ਉਨੀਓ ਕਰਦਾ, ਵੀ ਹਾਰ ਵੀ ਗਿਆ, ਲੋਕਾਂ ਨੇ ਵੀ ਤੁਹਾਨੂੰ ਵੋਟ ਵੀ ਨਹੀਂ ਪਾਈ, ਪਰ ਤੂੰ ਫੇਰ ਤੁਰਿਆ ਫਿਰਦਾ।
ਹੂੰ ਹਾਂ
ਮੈਂ ਕਿਹਾ ਨਹੀਂ ਯਾਰ, ਲੋਕਾਂ ਦਾ ਕੋਈ ਉਹ ਨਹੀਂ, ਇੱਕ ਚੇਂਜ ਦਾ ਸੀਗਾ। ਅਤੇ ਮੇਰਾ ਇਹ ਹੈ ਵੀ ਆਪਾਂ ਲੋਕਾਂ ਲਈ ਬਣੇ ਹਾਂ ਅਤੇ ਸਾਡੀ ਪੂਰੀ ਕੋਸ਼ਿਸ਼ ਹੈ। ਅੱਜ ਉਹ ਲੋਕਾਂ ਕਰਕੇ ਹੀ ਜੋ ਮੇਰੀ ਫੀਡਬੈਕ ਸੀ, ਮੈਂ ਲੋਕਾਂ 'ਚ ਜਾਂਦਾ ਸੀ।
ਹੂੰ
ਅੱਜ ਭਗਵੰਤ ਮਾਨ ਜੀ ਨੇ ਮੇਰੇ 'ਤੇ ਭਰੋਸਾ ਕੀਤਾ ਹੈ, ਮੈਨੂੰ ਫਤਿਹਗੜ੍ਹ ਸਾਹਿਬ ਦੀ ਸੀਟ ਦਿੱਤੀ ਹੈ, ਕਿਉਂ ਲੋਕਾਂ ਦੀ ਫੀਡਬੈਕ ਕਰੇ।
ਹੂੰ ਤੇ ਤੁਸੀਂ ਕਿਹਾ ਪਹਿਲਾਂ ਸਵਾਲ ਦਾ ਜਵਾਬ ਤੁਸੀਂ ਦਿੱਤਾ ਸੀ, ਕਹਿੰਦੇ ਵੀ ਮੈਨੂੰ ਸਵਾਦ ਆ ਰਿਹਾ ਇੰਨੇ ਸਾਲ ਦੀ ਕੰਪੇਨਿੰਗ 'ਚ ਐਤਕੀ ਪਹਿਲੀ ਵਾਰੀ ਆ ਰਿਹਾ, ਕਾਰਨ ਕਿਤੇ ਆਮ ਆਦਮੀ ਪਾਰਟੀ ਦਾ ਰੰਗ ਹੈ?
ਨਹੀਂ, ਐਕਚੁਅਲੀ ਕੀ ਹੈ, ਆਮ ਆਦਮੀ ਪਾਰਟੀ, ਚਲੋ ਆਪਾਂ ਮੈਂ ਪਾਰਟੀਆਂ 'ਚ ਰਿਹਾ, ਕਾਂਗਰਸ ਰਿਹਾ ਅਤੇ ਚਾਹੇ ਅਕਾਲੀ ਦਲ ਦੀ ਗੌਰਮੈਂਟ ਵੀ ਰਹੀ, ਚਾਹੇ ਕਾਂਗਰਸ ਦੀ ਗੌਰਮੈਂਟ ਰਹੀ, ਜਿਹੜਾ ਮੈਂ ਕੰਮ ਜਿਹੜਾ ਆਪਾਂ ਉਹਦਾ ਕੰਮ ਦੇਖਿਆ, ਪਰ ਉਹ ਸੱਤਰ ਸਾਲ 'ਚ ਉਹ ਨਹੀਂ ਕਰ ਸਕੇ, ਨਾ ਤਾਂ ਪਾਣੀ ਚੌ ਚੌਵੀ ਘੰਟੇ ਖੇਤਾਂ ਨੂੰ ਚੌਵੀ ਘੰਟੇ ਨਹੀਂ ਦੇ ਸਕੇ।
ਹੂੰ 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 ਬਿਲਕੁਲ।
ਅੱਜ ਭਗਵੰਤ ਮਾਨ ਜੀ ਚੌਵੀ ਘੰਟੇ ਲਾਈਟ ਦੇ ਰਹੇ, ਜਿਹੜੀ ਦਿਨ ਆਪਾਂ ਕਰਦੇ ਨਾ, ਅੱਜ ਦਿਨੇ ਲਾਈਟ ਜਾਂਦੀ ਹੈ।
ਮਿਲੀ ਹੈ। ਹੂੰ
ਅੱਜ ਜੱਟ ਦਿਨੇ ਪਾਣੀ ਲਾ ਕੇ ਰਾਤ ਨੂੰ ਘਰੇ ਸੌਂਦਾ।
ਇਹ ਪਹਿਲਾਂ ਕਦੇ ਹੋਇਆ ਨਹੀਂ।
ਪਹਿਲਾਂ ਇਹ ਕਦੇ ਵੀ ਨਹੀਂ ਹੋਇਆ ਹਿਸਟਰੀ 'ਚ। ਜਿਹੜੇ ਲੀਡਰ ਓਪੋਜੀਸ਼ਨ 'ਚ ਨੇ ਉਹ ਕਹਿ ਦੇਣ ਇਹ ਗੱਲ ਵੀ ਕਦੇ ਚੀਜ਼ ਹੋਈ ਹੈ।
ਹੂੰ
ਅੱਜ ਕਿਸਾਨ ਕਿਉਂ ਖੁਸ਼ ਹੈ?
ਹੂੰ
ਅੱਜ ਪਿੰਡਾਂ 'ਚ ਜਦੋਂ ਲੋਕ ਜਾਂਦੇ ਆ ਜਾਂ ਅਸੀਂ ਜਾਂਦੇ ਆ ਜਾਂ ਪੁੱਛਦੇ ਆ ਜਾਂ ਪੱਤਰਕਾਰ ਪੁੱਛਦੇ ਵੀ ਤੁਸੀਂ ਦੱਸੋ ਕਿਉਂ ਭਗਵੰਤ ਮਾਨ ਜੀ ਨੂੰ ਵੋਟ ਪਾਉਣਾ ਚਾਹੁੰਦੇ, ਉਹ ਕਹਿੰਦੇ ਭਗਵੰਤ ਮਾਨ ਜੀ ਨੇ ਸਾਨੂੰ ਲਾਈਟ ਦਿੱਤੀ ਹੈ।
ਹੂੰ ਬਿਲਕੁਲ।
ਰਾਤ ਨੂੰ ਕੋਈ ਸੱਪ ਸਲੂਟੀ ਖੇਤਾਂ 'ਚ ਹੁੰਦੀਆਂ ਸੀਗੀਆਂ, ਕੋਈ ਲੜ ਕੇ ਵਿਚਾਰਾ ਕੋਈ ਸੱਪ ਲੜ ਕੇ ਕਿਸਾਨ ਮਰ ਗਿਆ ਰਾਤ ਨੂੰ, ਕੋਈ ਆਪਣਾ ਜਦੋਂ ਪਾਣੀ ਲਾਉਣ ਜਾਂਦੇ ਸੀ ਕਿਤੇ ਨੱਕੇ ਮੋੜਨੇ ਜਾਂ ਦੂਜਾ, ਅਤੇ ਅੱਜ ਸਹੀ ਮੈਨੇ ਦਿਨ 'ਚ ਪਾਣੀ ਲਾ ਕੇ ਜੱਟ ਆਪਦੇ ਘਰੇ ਜਾ ਕੇ ਸੌਂਦਾ ਏ।
ਹੂੰ ਹੂੰ ਹੂੰ
ਮੈਂ ਓਪੋਜੀਸ਼ਨ ਨੂੰ ਵੀ ਦੱਸਣਾ ਚਾਹੁੰਦਾ ਜਿਹੜੇ ਗੱਲਾਂ ਕਰਦੇ ਭਗਵੰਤ ਮਾਨ ਜੀ ਨੂੰ, ਪਰ ਅੱਜ ਉਹ ਚੀਜ਼ ਦਾ ਸਹੀ ਮਾਇਨਿਆਂ 'ਚ ਸਾਡੇ ਕਿਸਾਨ ਵੀ ਲੋਕ ਆਨੰਦ ਲੈ ਰਹੇ।
ਜੀਪੀ ਸਾਹਿਬ, ਕਾਂਗਰਸ ਪਾਰਟੀ ਚਲੋ ਤੁਸੀਂ ਛੱਡੀ ਹੈ ਨਾ, ਸਬੱਬ ਕਿਵੇਂ ਬਣਿਆ ਤੁਹਾਨੂੰ? ਉੱਥੇ ਕੋਈ ਦਰਕਨਾਰ ਕਰਦਾ ਸੀ ਜਾਂ ਇਹ ਜ਼ਿਆਦਾ ਵਧੀਆ ਕੰਮ ਸੀ ਤਾਂ ਤੁਸੀਂ ਇੱਥੇ?
ਨਹੀਂ, ਮੈਂ ਦੱਸਦਾ ਜੀ, ਇਹ 'ਚ ਕੋਈ ਇੱਦਾਂ ਦੀ ਗੱਲਬਾਤ ਨਹੀਂ।
ਹੂੰ
ਮੈਨੂੰ ਮੈਂਬਰ ਪਾਰਲੀਮੈਂਟ ਦੀ ਭਗਵੰਤ ਮਾਨ ਜੀ ਨੇ ਟਿਕਟ ਦਿੱਤੀ ਹੈ, ਕੇਜਰੀਵਾਲ ਸਾਹਿਬ ਨੇ ਟਿਕਟ ਦਿੱਤੀ ਹੈ, ਮੇਰੇ 'ਤੇ ਭਰੋਸਾ ਕੀਤਾ, ਪਰ ਕੋਈ ਵੀ ਨੈਗੇਟਿਵਿਟੀ ਆਈ ਨੌ ਹਲਕਿਆਂ 'ਚ ਕਿਸੇ ਨੇ ਕਿਹਾ ਵੀ ਜੀਪੀ ਨੂੰ ਟਿਕਟ ਕਿਉਂ ਦਿੱਤੀ?
ਹਾਂ, ਇਹ ਇੱਕ ਗੱਲ ਹੈ ਵੀ ਤੁਸੀਂ ਜਿਹੜੇ ਹਲਕੇ ਦੇ ਵਿੱਚ ਤੁਸੀਂ ਮਤਲਬ ਹਾਰੇ ਹੋ ਬਸੀ ਪਠਾਣਾ ਤੋਂ, ਉੱਥੇ ਦੇ ਐਮਐਲਏ ਵੀ ਤੁਹਾਡੇ ਖੁੱਲ੍ਹ ਕੇ ਸਪੋਰਟ ਕਰ ਰਹੇ ਨੇ, ਇਹ ਗੱਲ ਹੈ।
ਹਾਂ, ਖੁੱਲ੍ਹ ਕੇ ਸਪੋਰਟ ਕਰ ਰਹੇ। ਇਹ ਹੈ ਵੀ ਕੋਈ ਨੈਗੇਟਿਵਿਟੀ ਨਹੀਂ, ਉਹ ਜੋ ਪਾਰਟੀ ਨੇ ਹੁਣ ਮੈਂ ਤਾਂ ਭਗਵੰਤ ਮਾਨ ਜੀ ਕਮਾਂਡ ਹੈ, ਕਮਾਂਡ ਹੈ, ਮੈਨੂੰ ਟਿਕਟ ਦਿੱਤੀ ਹੈ, ਨਹੀਂ ਕਹਿੰਦਾ ਯਾਰ ਪਾਰਟੀ ਛੱਡ ਕੇ ਉਹਨੂੰ ਟਿਕਟ ਦਿੱਤੀ ਹੈ ਅਤੇ ਕੋਈ ਦਾ ਤੁਸੀਂ ਦੇਖਿਆ ਹੀ ਹੈ, ਘੱਟੋ ਘੱਟ ਜਦੋਂ ਮੈਨੂੰ ਟਿਕਟ ਮਿਲੀ ਹੈ ਤੇ ਪੈਂਤੀ ਸੌ ਦੇ ਕਰੀਬ WhatsApp 'ਤੇ ਲੋਕਾਂ ਦੇ ਮੈਸੇਜ ਆਏ ਆ, ਅਤੇ ਪੈਂਤੀ ਸੌ 'ਚੋਂ ਦੋ ਬੰਦਿਆਂ ਨੇ ਜਿਹੜਾ ਚਲੋ ਹੁਣ ਸਾਰਾ ਪਿੰਡ ਮਿੱਤਰਾਂ ਦਾ ਨਹੀਂ ਬਣਦਾ, ਦੋ ਮੈਸੇਜ ਇੱਦਾਂ ਦੇ ਆਏ ਆ, ਪਰ ਅੱਜ ਕਮਾਂਡ ਹੈ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਦੀ ਕਮਾਂਡ ਹੈ ਵੀ ਕੋਈ ਨਾ ਤਾਂ ਅਨੁਸ਼ਾਸਨ 'ਚ ਰਹਿੰਦੇ ਆ।
ਹੂੰ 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 ਅੱਛਾ। ਹੂੰ ਹੂੰ ਹੂੰ
ਇੱਥੇ ਜਿਹਦੀ ਮੈਂ ਪਾਰਟੀ ਛੱਡ ਕੇ ਆਇਆ, ਇੱਥੇ ਤਾਂ ਹਰ ਹਰ ਬੰਦੇ ਦੇ ਆਰਡਰ ਹੋ ਰਹੇ, ਹਰ ਲੀਡਰ ਦੇ ਆਰਡਰ ਹੋ ਰਹੇ, ਪਤਾ ਹੀ ਨਹੀਂ ਸਾਡੇ ਰਾਹੁਲ ਗਾਂਧੀ ਜੀ ਸੀਗੇ।
ਹੂੰ ਮਤਲਬ ਇੰਜਨ ਮਜ਼ਬੂਤ ਹੈ।
ਹਾਂ ਹਾਂ ਇੰਜਨ ਮਜ਼ਬੂਤ ਹੈ, ਬਹੁਤ ਵੱਡਾ ਇੰਜਨ ਮਜ਼ਬੂਤ ਹੈ।
ਰਾਹੁਲ ਗਾਂਧੀ ਵੀ ਸਾਡੇ ਇੱਥੇ ਰਹੇ ਨੇ, ਪਰ ਮੈਂ ਉਹਨਾਂ ਨੂੰ ਵੀ ਕਿਹਾ ਜਦੋਂ ਮੇਰੇ ਖਿਲਾਫ ਲੜੇ ਨੇ, ਤੁਹਾਨੂੰ ਪਤਾ ਇੱਥੇ ਹੋਏ ਆ, ਤੇ ਉਹਨਾਂ ਨੂੰ ਵੀ ਯਾਰ ਮੇਰੇ ਹਲਕੇ 'ਚੋਂ ਬੋਲ ਕੇ ਗਏ ਆ, ਕਹਿ ਕੇ ਗਏ ਆ, ਪਰ ਲੇਕਿਨ ਇੰਟੈਲੀਜੈਂਸ ਉਹਨੂੰ ਪਤਾ ਨਹੀਂ ਸੀ ਵੀ ਕਾਂਗਰਸ ਨੂੰ ਖਰਾਬ ਕੌਣ ਰਿਹਾ, ਖਰਾਬ ਕਰ ਰਿਹਾ, ਸਾਡੇ ਕੈਂਡੀਡੇਟ ਨੂੰ ਖਰਾਬ ਕਰ ਰਿਹਾ।
ਹੂੰ। ਹਾਂਜੀ। ਹੂੰ। ਹੂੰ।
ਇਹ 'ਚ ਬਹੁਤ ਵੱਡੀ ਕਮੀ ਹੈ। ਕਾਂਗਰਸ ਪਾਰਟੀ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਮੈਂ ਗੱਲ ਕਰਦਾ ਹੋਰ ਡਿੱਗ ਸਕਦੀ ਹੈ, ਜਿਵੇਂ ਇਹਨਾਂ ਦੇ ਐਟੀਟਿਊਡ ਹੈ, ਨਖਰਾ ਹੈ, ਤੇ ਟਿਕਟ ਦਿੰਦੇ ਵੀ ਹੈ ਤੇ ਹਰਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ।
ਹੂੰ। ਹੂੰ।
ਇਹ ਇਹਨਾਂ ਦਾ ਬਹੁਤ ਵੱਡਾ ਉਹ ਹੈ।
ਮਤਲਬ ਬਾਈ ਚ ਤੁਹਾਡੇ ਤੇ ਆਹ ਚੀਜ਼ ਇੰਪਲੀਮੈਂਟ ਹੋਈ ਹੈ।
ਨਹੀਂ ਬਾਈਸ਼ ਹੋਈ ਹੈ ਮੈਨੂੰ ਨਾ ਵਿੱਚੋਂ ਵਿੱਚੋਂ। ਹੁਣ ਮੈਂ ਤੁਹਾਨੂੰ ਦੱਸਦਾ ਸਭ ਤੋਂ ਵੱਲ ਕੀ, ਮੈਂ ਜਦੋਂ ਖਟ ਕੇ ਆਏ ਤੇ ਪ੍ਰਧਾਨ ਆਇਆ ਆਲ ਇੰਡੀਆ ਦਾ,
ਹੂੰ। ਹੂੰ। ਹਾਂਜੀ।
ਤੇ ਉਹ 'ਚ ਮੈਂ ਚੌਂਤੀ ਬੱਸਾਂ ਭਰ ਕੇ ਲੈ ਕੇ ਗਿਆ ਸਮਰਾਲੇ।
ਸਮਰਾਲੇ ਜੀ, ਆਹ ਹੁਣੇ ਰੀਸੈਂਟ ਡੇਢ ਮਹੀਨਾ ਪਹਿਲਾਂ।
ਹਾਂ ਨਹੀਂ, ਡੇਢ ਮਹੀਨਾ ਚੌਂਤੀ ਬੱਸਾਂ ਭਰ ਕੇ ਲੈ ਗਿਆ।
ਹੂੰ।
ਮੈਂ ਬੱਸ ਵੀ ਮੈਂ ਖੁਦ ਚਲਾ ਕੇ ਲੈ ਗਿਆ, ਮੈਂ WhatsApp 'ਤੇ ਪਾਈ ਦੀ, ਮੈਂ ਬੱਸ ਆਪ ਚਲਾ ਰਿਹਾ।
ਜੀ। ਜੀ।
ਤੇ ਬੱਸ ਚਲਾ ਕੇ ਜਦੋਂ ਮੈਂ ਅੱਗੇ ਵੇਟ ਕਰ ਰਿਹਾ ਵੀ ਕਦੀ ਇਕੱਠੇ ਹੋ ਕੇ ਜਾਵਾਂਗੇ, ਅਸੀਂ ਬੱਸ ਰੋਕ ਲਈ ਤੇ ਬੱਸ ਰੋਕ ਕੇ ਗੱਲਾਂ ਬਾਤਾਂ ਕਰਨ ਲੱਗ ਗਏ।
ਹਾਂ।
ਤੇ ਮੈਂ ਉਹ ਪੁੱਛਿਆ, ਮੈਂ ਯਾਰ ਗੱਲ ਸੁਣੋ, ਕਿਉਂਕਿ ਫਿਰ ਸਾਰਾ ਹੀ ਹਲਕਾ ਜਾਣਦਾ ਮਤਲਬ ਆਪਣੇ।
ਹਾਂਜੀ।
ਮੈਂ ਕਿਹਾ ਪੁੱਛਿਆ, ਮੈਂ ਕਿਹਾ ਯਾਰ ਇੱਕ ਗੱਲ ਦੱਸੋ ਵੀ ਤੁਹਾਡਾ ਬਿੱਲ ਦੱਸੋ ਆਉਂਦਾ ਕਿਹਦਾ?
ਹੂੰ। ਹੂੰ। ਹੂੰ।
ਤਾਂ ਸਾਰੀ ਬੱਸ ਭਰੀ ਨੇ ਇਹ ਗੱਲ ਕਹਿੰਦੇ ਵੀ ਸਾਡਾ ਬਿੱਲ ਨਹੀਂ ਆ ਰਿਹਾ।
ਹੂੰ। ਹੂੰ।
ਮੈਂ ਕਿਹਾ ਤੁਸੀਂ ਫਿਰ ਮੇਰੇ ਨਾਲ ਕਿਉਂ ਆਏ ਹੋ? ਕਹਿੰਦੇ ਤੁਹਾਡੇ ਨਾਲ ਪਿਆਰ ਹੈ।
ਹੂੰ।
ਮੈਂ ਕਿਹਾ ਵੋਟ ਕਿਹਨੂੰ ਪਾਉਂਗੇ? ਕਹਿੰਦੇ ਝਾੜੂ ਨੂੰ, ਭਗਵੰਤ ਮਾਨ ਨੂੰ।
ਹੂੰ।
ਠੀਕ ਹੈ ਨਾ?
ਹਾਂ।
ਉਹ ਗੱਲਾਂ ਜਦੋਂ ਆਉਂਦੀਆਂ ਰਹੀਆਂ, ਮੇਰੇ ਮਨ ਨੂੰ ਇੱਕ ਲੱਗਿਆ ਯਾਰ ਵਾਕਈ ਭਗਵੰਤ ਮਾਨ ਜੀ ਬੜੇ ਵਧੀਆ ਕੰਮ ਕਰ ਰਹੇ ਆ।
ਹੂੰ। ਹੂੰ।
ਤੇ ਮੇਰਾ ਸੀਗਾ ਕਿਉਂ ਭਗਵੰਤ ਮਾਨ ਜੀ ਮੇਰੇ ਪੁਰਾਣੇ, ਮੇਰੇ ਲਿਹਾਜ਼ੀ ਨੇ, ਘੱਟੋ ਘੱਟ ਬੱਤੀ ਸਾਲ ਪੁਰਾਣੇ ਮਿੱਤਰ ਨੇ, ਬਹੁਤ ਚੰਗੇ ਇਨਸਾਨ ਨੇ।
ਹੂੰ।
ਜਦੋਂ ਮੈਂ ਜੁਆਇਨ ਕੀਤਾ ਮੈਨੂੰ ਬੜਾ ਗਲਵੱਕੜੀ 'ਚ ਲਿਆ ਅਤੇ ਬਹੁਤ ਵਧੀਆ ਮੇਰੇ ਕੰਮ ਕਰਦੇ ਆ, ਅਤੇ ਸਾਡੇ ਕੰਮ ਮੇਰੇ ਤਾਂ ਹੁੰਦੇ ਨੇ ਜੀ, ਕਿਉਂਕਿ ਹਲਕੇ ਦੇ ਲੋਕਾਂ ਦੇ ਕੰਮ ਨੇ, ਅਤੇ ਇਹੀ ਇਹ ਵੱਡੀ ਵੱਡੀ ਗੱਲ ਹੈ।
ਹੂੰ। ਹੂੰ।
ਪਰ ਮੈਨੂੰ ਵਾਕਈ ਚਾਹੇ ਮੈਨੂੰ ਅੱਜ ਮਹੀਨਾ ਹੀ ਹੋਇਆ, ਪਰ ਵਾਕਈ ਸਵਾਦ ਆ ਗਿਆ ਮੁੱਖ ਮੰਤਰੀ ਨੂੰ ਮਿਲਣ ਦਾ, ਜਿਹੜਾ ਅਸੀਂ ਕਦੇ ਵੀ ਚਾਅ ਨਹੀਂ ਸੀ ਕੀਤਾ, ਕਦੇ ਵੀ ਸਾਡਾ ਨਹੀਂ ਚਾਅ ਕੀਤਾ ਕਿਸੇ ਨੂੰ, ਅਸੀਂ ਤਾਂ ਚਾਅ ਕਰਦੇ ਸੀ, ਸਾਡਾ ਚਾਅ ਨਹੀਂ ਕੀਤਾ।
ਤੇ ਹਾਂ। ਹਾਂ, ਬਿਲਕੁਲ। ਹੂੰ।
ਜਿਹੜੇ ਅੱਜ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਸਾਡਾ ਚਾਅ ਕਰ ਰਹੇ ਆ ਅਤੇ ਸਾਨੂੰ ਮੈਨੂੰ ਮੈਨੂੰ ਇੱਥੋਂ ਅਜਮਾਇਆ ਫਤਿਹਗੜ੍ਹ ਸਾਹਿਬ, ਇਹ ਬੜੀ ਵੱਡੀ ਗੱਲ।
ਹੂੰ। ਤੇ ਤੁਸੀਂ ਕਿਹਾ ਵੀ ਲੱਤਾਂ ਖਿੱਚੀਆਂ ਤੁਹਾਡੀਆਂ ਨਾ, ਤੁਸੀਂ ਇਹ ਗੱਲ ਕਹੀ ਵੀ ਪਾਰਟੀ ਦੇ ਵਿੱਚ, ਤੇ ਹੁਣ ਵੀ ਆ ਸਕਦੇ ਨੇ ਫਿਰ ਉਹ ਤਾਂ ਉਰੇ ਫਤਿਹਗੜ੍ਹ
ਨਹੀਂ, ਮੈਂ ਤਾਂ ਖੁੱਲ੍ਹਾ ਚੈਲੰਜ ਹੈ, ਮੈਂ ਤਾਂ ਆਪਦੀ ਲੜਾਈ ਲੜ ਰਿਹਾ, ਮੇਰੇ ਮੁਕਾਬਲੇ ਜਿਹੜਾ ਮਰਜ਼ੀ ਆ ਜਾਏ, ਮੈਂ ਕਹਿੰਦਾ ਜਿਹੜਾ ਮਰਜ਼ੀ ਆਵੇ, ਪਰਮਾਤਮਾ ਮੇਰੇ ਲੋਕ ਮੇਰੇ ਲੋਕ ਚਾਹੇ ਬਸੀ ਦੇ ਹੋਣ, ਚਾਹੇ ਫਤਿਹਗੜ੍ਹ ਸਾਹਿਬ, ਚਾਹੇ ਅਮਲੋਹ ਹੋਣ, ਚਾਹੇ ਅਮਰਗੜ੍ਹ ਹੋਵੇ, ਚਾਹੇ ਚਾਹੇ ਸਾਹਨੇਵਾਲ ਹੋਵੇ, ਚਾਹੇ ਸਮਰਾਲਾ ਹੋਵੇ, ਹਰ ਹਲਕੇ 'ਚ ਆਪਣੇ ਲੋਕ ਮੈਨੂੰ ਪਿਆਰ ਕਰਦੇ ਆ, ਭਗਵੰਤ ਮਾਨ ਜੀ ਨੀਤੀਆਂ ਪਸੰਦ ਕਰਦੇ ਆ, ਪਾਰਟੀ ਨੂੰ ਪਸੰਦ ਕਰਦੇ ਆ ਅਤੇ ਅੱਜ ਸਹੀ ਮਾਇਨੇ ਲੋਕ ਆਪਾਂ ਨੂੰ ਵੋਟ ਪਾਉਣਗੇ।
ਹੂੰ। ਹੂੰ। ਪੇਚ ਫਸੂ। ਹੂੰ। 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 ਇਹ ਕੱਲ੍ਹ ਨਾ ਅਸੀਂ ਇੱਕ ਤੁਹਾਡੀ ਲੋਕ ਮਿਲਣੀ ਸੀ ਪਿੰਡ ਅਮਲੋਹ ਦੇ ਵਿੱਚ, ਪਿੰਡ ਪੈਂਦਾ ਸੀ ਅੰਨੀਆਂ, ਅਤੇ ਅਸੀਂ ਉਰੋਂ ਟੀਮ ਭੇਜਤੀ।
ਹਾਂਜੀ।
ਮੈਂ ਕਿਹਾ ਤੁਸੀਂ ਜਾ ਕੇ ਦੇਖੋ ਵੀ ਕੀ ਹੋ ਰਿਹਾ ਉੱਥੇ, ਕੀ ਕਵਰ ਕਰ ਰਹੇ ਨੇ, ਵੀ ਆਪਾਂ ਵੀ ਜਾ ਕੇ ਦੇਖੀਏ। ਮੈਨੂੰ ਲੱਗਦਾ ਛੋਟੀ ਜਿਹੀ ਮਿਲਣੀ ਸੀ ਉਹ, ਜਦੋਂ ਉੱਥੇ ਸੀ ਮਤਲਬ ਤੁਸੀਂ ਪਹੁੰਚੇ ਵੀ ਲੋਕਾਂ ਦਾ ਇਕੱਠ ਵਧਣ ਲੱਗ ਗਿਆ, ਮਤਲਬ ਉੱਥੇ ਨੀਅਰ ਅਬਾਊਟ ਪੰਜ ਸੱਤ ਸੌ ਦੇ ਹਜ਼ਾਰ ਦੇ ਨੇੜੇ ਤੇੜੇ ਬੰਦਾ ਇੱਕ ਮਿਲਣੀ 'ਚ ਪਹੁੰਚ ਗਿਆ ਨਾ। ਇਹ ਇਹ ਚੀਜ਼ ਤੁਸੀਂ ਖੱਟ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਆ ਕੇ।
ਕੱਲ੍ਹ ਅਸੀਂ ਤਿੰਨ ਪਿੰਡਾਂ 'ਚ ਗਏ ਜੀ ਉੱਥੇ, ਅਤੇ ਇੱਕ ਆਪਣਾ ਅੰਨੀਆਂ ਪਿੰਡ ਸੀਗਾ, ਇੱਕ ਸਲਾਣੀ ਪਿੰਡ ਸੀਗਾ, ਇੱਕ ਅੰਬੇ ਮਾਜਰਾ, ਤਿੰਨ ਪਿੰਡਾਂ 'ਚ ਗਏ।
ਹੂੰ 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 ਹੂੰ
ਅੰਬੇ ਮਾਜਰੇ ਦੇ ਜਿਹੜੇ ਪਰਿਵਾਰ ਅਕਾਲੀ ਦਲ ਦੇ ਸੀ, ਕਈ ਕਾਂਗਰਸ ਦੇ ਲੀਡਰ ਸੀਗੇ, ਘੱਟੋ ਘੱਟ ਵੀਹ ਪਰਿਵਾਰ ਆਪਣਾ ਜੁਆਇਨ ਕੀਤਾ।
ਹੂੰ ਹੂੰ ਹੂੰ
ਇਹ ਕੋਈ ਛੋਟੀ ਗੱਲ ਨਹੀਂ।
ਹੂੰ
ਉਹ ਕਹਿੰਦੇ ਅਸੀਂ ਭਗਵੰਤ ਮਾਨ ਜੀ ਨੂੰ, ਕਿਉਂਕਿ ਮੇਰੇ ਨਾਲ ਵੀ ਉਹਨਾਂ ਦੇ ਸੰਬੰਧ ਸੀਗੇ ਅਤੇ ਗੈਰੀ ਵੜਿੰਗ ਸਾਡੇ ਐਮ ਐਲ ਸਾਹਿਬ, ਉਹਨਾਂ ਨੇ ਕੱਲ੍ਹ ਜੁਆਇਨ ਕਰਾਇਆ।
ਹੂੰ ਹੂੰ
ਘੱਟੋ ਘੱਟ ਤੀਹ ਤੇ ਚਾਲੀ ਪਰਿਵਾਰ ਕੱਲ੍ਹ ਜੁਆਇਨ ਕੀਤੇ ਆ।
ਹੂੰ
ਬਹੁਤ ਵੱਡਾ ਸਾਨੂੰ ਹੁੰਗਾਰਾ ਮਿਲਿਆ। ਜਿਵੇਂ ਹਰ ਪਿੰਡ 'ਚ ਵੀਹ ਵੀਹ ਲੋਕ ਚੰਗੇ, ਪੱਚੀ ਪੱਚੀ ਲੋਕ ਆਪਣਾ ਜੁਆਇਨ ਕਰ ਰਹੇ। ਸਾਨੂੰ ਪੂਰੀ ਆਸ ਹੈ ਅਸੀਂ ਬਹੁਤ ਵਧੀਆ ਇੱਥੋਂ ਜਿੱਤ ਪ੍ਰਾਪਤ ਕਰਾਂਗੇ।
ਇੱਕ ਫਾਇਦਾ ਵੀ ਹੋ ਰਿਹਾ ਨਾ, ਨੌ ਦੇ ਨੌ ਹਲਕਿਆਂ 'ਚ ਐਮ ਐਲ ਏ ਵੀ ਸਾਰੇ ਆਪ ਦੇ, ਇਹ ਵੀ ਫਾਇਦਾ।
ਹਾਂਜੀ, ਇੱਕ ਚਲੋ ਬੜਾ ਵੱਡੀ ਗੱਲ ਹੈ ਜੀ। ਸਾਡੇ ਸਾਰੇ ਐਮ ਐਲ ਸਾਹਿਬ ਬਹੁਤ ਦਿਨ ਰਾਤ ਇੱਕ ਕਰਦੇ ਆ ਅਤੇ ਵਧੀਆ ਕੰਮ ਕਰ ਰਹੇ। ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਇਹ ਸੀਟ ਬਹੁਤ ਵਧੀਆ ਜਿੱਤਾਂਗੇ।
ਹੂੰ ਤੇ ਜੀ ਵੀ ਸਾਹਿਬ, ਸੁਖਬੀਰ ਸਿੰਘ ਬਾਦਲ ਹੋਣੀ ਪੰਜਾਬ ਬਚਾਓ ਯਾਤਰਾ ਕੱਢਦੇ ਨੇ, ਇਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕੀ ਹੈ, ਅੱਜ ਯਾਤਰਾ ਕੱਢਣ ਦਾ ਕੋਈ ਪੰਜਾਬ ਨੂੰ ਹੋਇਆ ਕੀ ਹੈ ਦੱਸੋ ਫਿਰ?
ਹੂੰ
ਪੰਜਾਬ ਨੂੰ ਪੰਜਾਬ ਤਾਂ ਬਚਿਆ ਹੀ ਹੈ, ਪੰਜਾਬ ਤਾਂ ਬਚ ਹੀ ਗਿਆ ਨਾ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣ ਗਏ।
ਹੂੰ
ਅੱਜ ਜੱਟ ਕਿਉਂ ਥਾਪੀਆਂ ਮਾਰਦੇ ਆ, ਜੱਟ ਕਿਉਂ ਖੁਸ਼ ਹੈ?
ਹੂੰ
ਜੱਟ ਕਹਿੰਦਾ ਸਾਨੂੰ ਪਾਣੀ ਮਿਲਦਾ, ਸਾਨੂੰ ਗੰਨੇ ਗੰਨੇ ਦੀ ਉਹ ਹੈ, ਜੇ ਗੰਨੇ ਦੀ ਪੇਮੈਂਟ ਢਾਈ ਢਾਈ ਤਿੰਨ ਸਾਲ ਮਿਲਦੀਆਂ ਸੀਗੀਆਂ ਅਤੇ ਅੱਜ ਉਹਨੂੰ ਪੇਮੈਂਟ ਪੰਦਰਾਂ ਵੀਹ ਦਿਨ 'ਚ ਮਿਲਦੀ ਹੈ।
ਹਰ ਵਰਗ ਖੁਸ਼ ਹੈ। ਹੂੰ
ਜਿਨ੍ਹਾਂ ਨੂੰ ਪਾਣੀ ਨਹੀਂ ਸੀ ਲੱਗਦਾ ਉਹਨਾਂ ਨੂੰ ਨਹਿਰੋਂ ਪਾਣੀ ਚੱਕ ਕੇ ਦੇ ਰਹੇ, ਜਿਹਨਾਂ ਮੋਟਰ ਨਹੀਂ ਲਵਾ ਸਕਦਾ ਜੱਟ, ਕਿਉਂਕਿ ਮੋਟਰ ਗ੍ਰੀਨ ਟ੍ਰਿਬਿਊਨਲ ਦੇ ਬੰਦ ਕੀਤਾ ਨਾ ਸਾਰਾ, ਮੋਟਰਾਂ ਦੇ ਕਨੈਕਸ਼ਨ ਨਹੀਂ ਮਿਲਦੇ, ਪਰ ਅੱਜ ਉਹਨੂੰ ਪਾਣੀ ਮਿਲ ਰਿਹਾ, ਅੱਜ ਉਹ ਖੁਸ਼ ਹੈ।
ਹੂੰ ਹੂੰ ਬਿਲਕੁਲ। ਹੂੰ
ਜਿਹਨੂੰ ਐਜੂਕੇਸ਼ਨ, ਅੱਜ ਐਜੂਕੇਸ਼ਨ ਸੀਨੀਅਰ ਸਕੂਲ ਵਧੀਆ ਮਿਲ ਰਿਹਾ।
ਹੂੰ ਹੂੰ
ਕੱਲ੍ਹ ਇੱਕ ਗਰੀਬ ਪਰਿਵਾਰ ਸੀ, ਉਹ ਮੈਨੂੰ ਮਿਲੇ, ਮੈਂ ਕਿਹਾ ਬੱਚੇ ਤੁਹਾਡੇ ਕਿੱਥੇ ਪੜ੍ਹਦੇ ਆ?
ਹੂੰ
ਅਤੇ ਕਹਿੰਦੇ ਵੀ ਸਰਕਾਰੀ ਸਕੂਲ 'ਚ। ਮੈਂ ਕਿਹਾ ਸਰਕਾਰੀ ਸਕੂਲ 'ਚ ਕਿਵੇਂ ਦੀ ਐਜੂਕੇਸ਼ਨ? ਕਹਿੰਦੇ ਸਾਡਾ ਜਦੋਂ ਬੱਚਾ ਆਉਣਾ ਵੀ ਐਤਕੀ ਉਹਦੇ ਨਾਈਨਟੀ ਪਰਸੈਂਟ ਨੰਬਰ ਆਏ, ਵੀ ਐਤਕੀ ਦੋ ਦੋ ਸਾਲ ਤੋਂ ਇੰਨੀ ਇੰਪਰੂਵਮੈਂਟ ਹੋਈ ਹੈ ਐਜੂਕੇਸ਼ਨ 'ਚ ਵੀ ਹੁਣ ਨਾਈਨਟੀ ਪਲੱਸ, ਅਤੇ ਇਹ ਇਹ ਬੱਚੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਦੇ ਬੱਚੇ ਨਾਈਨਟੀ ਨਾਈਨ ਪਲੱਸ ਆ ਰਹੇ, ਕਿ ਉਹਨੂੰ ਪ੍ਰੋਪਰ ਪ੍ਰੋਜੈਕਟ ਰੂਮ ਮਿਲ ਰਿਹਾ, ਕੰਪਿਊਟਰ ਰੂਮ ਮਿਲ ਰਿਹਾ, ਚੰਗੀ ਐਜੂਕੇਸ਼ਨ ਮਿਲ ਰਹੀ ਹੈ।
ਕਿਆ ਹੂੰ
ਉਹਦੇ ਨਾਲ ਬੱਚੇ ਜਿਹੜੇ ਹੈਗੇ ਆ, ਚਾਹੇ ਗਰੀਬ ਹੋਵੇ ਚਾਹੇ ਅਮੀਰ ਹੋਵੇ, ਉਹਨਾਂ ਦੇ ਬੱਚੇ ਸਹੀ ਮਾਇਨੇ ਜਿਹੜੀ ਐਜੂਕੇਸ਼ਨ, ਜਿਹੜਾ ਐਜੂਕੇਸ਼ਨ ਦਾ ਪੱਧਰ ਪੰਜਾਬ ਬਹੁਤ ਵਧੀਆ ਚੱਕ ਰਿਹਾ।
ਹੂੰ ਤੇ ਅਕਾਲੀ ਦਲ ਨੂੰ ਰੇਸ 'ਚ ਗਿਣਦੇ ਹੋ?
ਅਸੀਂ ਤਾਂ ਆਪ ਦੀ ਲੜਾਈ ਲੜਦੇ, ਭਗਵੰਤ ਮਾਨ ਜੀ ਲੋਕੀ ਪਸੰਦ ਕਰਦੇ ਉਹਨਾਂ ਦੇ ਕੰਮਾਂ ਨੂੰ। ਜਿਹੜੇ ਲੋਕ ਅਕਾਲੀ ਦਲ ਮਤਲਬ ਅਕਾਲੀ ਦਲ ਨਾਲ ਜੁੜੇ ਸੀ ਜਾਂ ਕਾਂਗਰਸ ਪਾਰਟੀ ਨਾਲ ਜੁੜੇ ਸੀ, ਅੱਜ ਉਹ ਆਮ ਆਦਮੀ ਪਾਰਟੀ ਕਿਉਂ ਪਸੰਦ ਕਰ ਰਹੇ? ਕਿਉਂਕਿ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਇਮਾਨਦਾਰ ਤਾਂ ਹੈਗਾ ਨਾ।
ਹੂੰ
ਲੋਕੀ ਇਹ ਚੀਜ਼ ਦੇਖਦੇ, ਕੰਮ ਵੀ ਦੇਖਦੇ ਆ, ਤੇ ਜਿਹੜੀ ਉਹਦੀ ਇਮਾਨਦਾਰੀ ਹੈ ਉਹ ਦੇਖਦੇ ਵੀ ਇਮਾਨਦਾਰ।
ਹੂੰ
ਪਹਿਲੀ ਵਾਰ ਨਾ ਤਾਂ ਉਹਨੂੰ ਘਰੇ ਸਫੈਦੀ ਨਹੀਂ ਕਰਾਈ।
ਹੂੰ ਅੱਛਾ।
ਆਪਾਂ ਕਹਿੰਦੇ ਆ ਪਿੰਡ 'ਚ ਕਹਿੰਦੇ ਘਰੇ ਪਿੰਡ ਦੀ ਸਫੈਦੀ ਨਹੀਂ ਕਰਾਈ।
ਹੂੰ
ਉਹਨਾਂ ਦੀ ਮਦਰ ਕਹਿੰਦੀ ਹੈ ਵੀ ਮੈਂ ਕੋਈ ਨਹੀਂ ਚੀਜ਼ ਉਹ ਕਰਨਾ, ਵੀ ਮੈਂ ਤਾਂ ਸਿੰਪਲ ਹੀ ਰਹਿਣਾ, ਮੈਂ ਉਹਨੂੰ ਮੇਨਟੇਨ ਨਹੀਂ ਕਰਨਾ।
ਹੂੰ ਅੱਛਾ।
ਇਹ ਵੱਡੀਆਂ ਗੱਲਾਂ ਹੁੰਦੀਆਂ। ਨਹੀਂ ਤਾਂ ਪਹਿਲਾਂ ਜਦੋਂ ਕੋਈ ਐਮ ਐਲ ਏ ਬਣ ਜਾਂਦਾ, ਮੰਤਰੀ ਬਣ ਜਾਂਦਾ, ਚੀਫ ਮਿਨਿਸਟਰ ਬਣ ਜਾਂਦਾ, ਅਗਲਾ ਕਹਿੰਦਾ ਮੈਂ ਕੋਠੀ ਪਿੰਡ 'ਚ ਵਧੀਆ ਬਣਾਵਾਂ।
ਹੂੰ
ਅੱਜ ਕੋਠੀ ਦੋ ਸਾਲ ਜਾ ਕੇ ਪਿੰਡ ਦੇਖੋ, ਉਹੀ ਸਿੰਪਲ ਸਿੰਪਲ।
ਹੂੰ
ਇਹ ਯਾਰ ਬੜੀ ਵੱਡੀ ਗੱਲਾਂ ਨੇ, ਇਹ ਛੋਟੀਆਂ ਗੱਲਾਂ ਨਹੀਂ। ਜਿਹੜਾ ਹਰੇਕ ਬੰਦਾ ਅੱਜ ਆਪਦਾ ਗੱਲ ਕਰਦਾ ਵੀ ਮੈਂ ਆਪਦਾ ਘਰ ਵਧੀਆ ਬਣਾਵਾਂ, ਵੀ ਮੇਰਾ ਵੱਡਾ ਘਰ ਹੋਵੇ ਪਿੰਡ ਸਾਰਾ।
ਹੂੰ ਪਹਿਲਾਂ ਹਾਂ ਪਹਿਲਾਂ।
ਯਾਰ ਮੁੱਖ ਮੰਤਰੀ ਬਹੁਤ ਵੱਡੀ ਚੀਜ਼ ਹੁੰਦੇ, ਉਹ ਜੋ ਮਰਜ਼ੀ ਬਣੇ, ਪਰ ਮੁੱਖ ਮੰਤਰੀ ਇਮਾਨਦਾਰ।
ਹੂੰ
ਹਰ ਬੰਦਾ ਕੋਈ ਕੋਈ ਮਹਿਲ ਉਸਾਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਪਰ ਇਹ ਮੁੱਖ ਮੰਤਰੀ ਸਾਹਿਬ ਨੂੰ ਇੱਦਾਂ ਦਾ ਕੋਈ ਚਾਅ ਨਹੀਂ।
ਹੂੰ
ਉਹਨੂੰ ਲੋਕ ਸੇਵਾ ਦਾ ਚਾਅ ਹੈ ਵੀ ਮੈਂ ਲੋਕ ਸੇਵਾ ਕਰਾਂ, ਵੀ ਲੋਕਾਂ ਦੇ ਕੰਮ ਕਰਾਂ। ਯਾਰ ਕਦੇ ਕਿਸੇ ਮੁੱਖ ਮੰਤਰੀ ਨੇ ਸੋਚਿਆ ਸੀਗਾ ਵੀ ਨੱਕੇ ਵੀ ਰਾਤ ਨੂੰ ਜਿਹੜਾ ਜੱਟ ਵੀ ਯਾਰ ਜੱਟ ਵਿਚਾਰਾ ਬਹੁਤ ਤੰਗ ਹੋ ਰਿਹਾ, ਕਿਦਾਂ ਸੋਚਿਆ ਸੱਤਰ ਸਾਲ 'ਚ ਵੀ ਆਪਾਂ ਪਾਣੀ ਦਈਏ?
ਹੂੰ ਹਾਂ, ਸਹੀ ਹੈ। ਹੂੰ ਹੂੰ
ਜਿਹੜਾ ਅੱਜ ਅੰਨਦਾਤਾ ਜਿਹੜਾ ਕੰਟੀਨਿਊ ਕਣਕ ਦੇ ਰਿਹਾ, ਝੋਨਾ ਦੇ ਰਿਹਾ, ਜਿਹਨੂੰ ਫੂਡ ਦੇ ਰਿਹਾ, ਜੋ ਅੰਨਦਾਤਾ ਹੈ ਕਿਸਾਨ, ਉਹਨਾਂ ਦਾ ਕਿਸੇ ਸੱਤਰ ਸਾਲ ਸੋਚਿਆ ਹੀ ਨਹੀਂ ਗਿਆ।
ਹੂੰ ਹੂੰ
ਇਹ ਇਹ ਭਗਵੰਤ ਮਾਨ ਹੀ ਹੈ ਜਿਨ੍ਹਾਂ ਨੇ ਇਹ ਗੱਲ ਸੋਚੀ ਹੈ, ਅੱਜ ਜੱਟ ਖੁਸ਼ ਹੈ।
ਹੂੰ ਨਹੀਂ ਜੀਪੀ ਸਾਹਿਬ, ਚਲੋ ਇਹ ਤਾਂ ਠੀਕ ਹੈ, ਵਧੀਆ ਗੱਲ ਹੈ ਹਨਾ, ਪੰਜਾਬ ਵਾਸਤੇ ਸੋਚਦੇ ਨੇ। ਫਿਰ ਜਿਹੜੇ ਮੌਜੂਦਾ ਐਮ ਐਲ ਏ ਨੇ, ਚਾਹੇ ਆਪਾਂ ਐਮ ਪੀ ਕਹਿ ਲਈਏ, ਜਿਹੜੇ ਜਲੰਧਰ ਤੋਂ ਸੀਗੇ, ਇਹ ਪਾਰਟੀ ਕਿਉਂ ਛੱਡਦੇ ਨੇ? ਇਹਨਾਂ ਨੂੰ ਕੀ ਕਮੀਆਂ ਲੱਗੀਆਂ?
ਐਕਚੁਅਲੀ ਕੀ ਹੈ, ਹਰ ਬੰਦਾ ਸ਼ੋਹਰਤ ਦੇ ਮਗਰ ਲੱਗਿਆ ਵੀ ਮੇਰੇ ਕੋਲ ਵੀਹ ਵੀਹ ਗਨਮੈਨ ਹੋਣ, ਪੱਚੀ ਪੱਚੀ ਗਨਮੈਨ ਹੋਣ।
ਹੂੰ ਹੂੰ
ਯਾਰ ਗੱਲ ਸੁਣੋ, ਗਨਮੈਨ ਦੀ ਕੋਈ ਲੋੜ ਨਹੀਂ।
ਹੂੰ
ਜਦੋਂ ਲੋਕੀ ਤੁਹਾਨੂੰ ਰਿਸਪੈਕਟ ਦਿੰਦੇ ਆ ਤਾਂ ਕੋਈ ਚੀਜ਼ ਨਹੀਂ, ਤੁਹਾਡਾ ਚਾਅ ਕਰਦੇ ਆ, ਤਾਂ ਇਹ ਲੋੜ ਨਹੀਂ ਹੈ ਗੱਡੀਆਂ ਦੀ।
ਹੂੰ ਹੂੰ
ਜੋ ਗੌਰਮੈਂਟ ਦਿੰਦੀ ਆ ਉਹ ਲੈ ਲਓ, ਜੋ ਪ੍ਰੋਟੋਕੋਲ 'ਚ ਹੁੰਦਾ ਸੀ ਉਹ ਆਪਾਂ ਯੂਜ਼ ਕਰਦੇ ਹਾਂ ਸਾਰਾ ਕੁਝ।
ਹੂੰ
ਕਿਉਂਕਿ ਇਹ ਮੇਰੇ ਹਿਸਾਬ ਨਾਲ ਉਹਨਾਂ ਨੂੰ ਪਾਰਟੀ ਨਹੀਂ ਸੀ ਛੱਡਣੀ ਚਾਹੀਦੀ। ਅਤੇ ਹੁਣ ਡੇਢ ਮਹੀਨੇ ਪਤਾ ਲੱਗ ਜਾਣਾ ਹੈ।
ਮਨਾਉਣ ਦੀ ਕੋਸ਼ਿਸ਼ ਨਹੀਂ ਕਰੀ, ਮਨਾਇਆ ਨਹੀਂ ਫਿਰ?
ਨਹੀਂ ਮਨਾਉਣ ਦੀ ਜਿਹਦਾ ਮਨ ਬਣ ਜਾਏ ਨਾ।
ਹੂੰ
ਹੁਣ ਮੈਂ ਦੱਸਦਾ ਜੀ, ਅਤੇ ਮੈਨੂੰ ਵਾਕਈ ਆ ਆ ਦੋ ਕਿਉਂ ਪਾਰਟੀ ਬਾਰਾਂ ਕੁ ਸਾਲ ਹੋ ਗਏ ਬਣੀ ਨੂੰ, ਪਰ ਮੈਨੂੰ ਇਹ ਇੱਕ ਮਹੀਨੇ 'ਚ ਪਤਾ ਲੱਗ ਰਿਹਾ ਵਾਕਈ ਯਾਰ ਜੇ ਕਿਸੇ ਨੇ ਕੰਮ ਕਰਨਾ ਤਾਂ ਇਸ ਪਾਰਟੀ 'ਚ ਕਰੇ, ਕਿਉਂਕਿ ਪਾਲਿਸੀਆਂ ਵਧੀਆ ਪਾਰਟੀ ਦੀਆਂ, ਜਿਹੜਾ ਬੰਦਾ ਜਿਹੜਾ ਕੰਮ ਕਰਦੇ ਆ ਅਤੇ ਪਾਲਿਸੀਆਂ ਵਧੀਆ ਨੇ ਅਤੇ ਆਪਣਾ ਉਹੀ ਲੋਕ ਪਸੰਦ ਕਰਦੇ, ਸਿੰਪਲ ਬੰਦੇ ਨੂੰ ਪਸੰਦ ਕਰਦੇ।
ਹੂੰ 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 ਹੂੰ।
ਮੈਂ ਕਿਹੜਾ ਮੈਂ ਕਿਹੜਾ ਕੋਈ ਬੜਾ ਵੱਡਾ ਸਰਦਾਰ ਆ, ਮੈਂ ਤਾਂ ਮੀਡੀਓਕਰ ਬੰਦਾ, ਗਰੀਬ ਪਰਿਵਾਰ ਨੂੰ। ਮੈਂ ਦੱਸਦਾ ਅੱਜ ਕਈ ਵਾਰੀ ਮੈਂ ਐਮ ਐਲ ਏ ਵੀ ਰਿਹਾ, ਪਰ ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ ਗੱਡੀਆਂ 'ਚ, ਪਰ ਫਿਰ ਵੀ ਚਲੋ ਆਪਾਂ ਇਹ ਬੜੀ ਵੱਡੀ ਗੱਲ ਹੁੰਦੀ, ਆਪਾਂ ਸਿੰਪਲ ਬੰਦੇ ਆ। ਆਪਣੇ ਦੋਸਤ ਮਿੱਤਰ, ਮੈਂ ਬਹੁਤ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ, ਜਿਹੜੇ ਸਕੇ ਭਰਾਵਾਂ ਤੋਂ ਮੇਰੇ ਨਾਲ ਵੱਧ ਖੜ੍ਹੇ ਨੇ। ਮੇਰੀ ਵਾਈਫ, ਮੇਰੀ ਬੇਟੀ, ਮੇਰੇ ਰਿਸ਼ਤੇਦਾਰ, ਕਿਉਂ ਵਾਈਫ ਬੜਾ ਵਾਈਫ ਦੀ ਬੜੀ ਸਪੋਰਟ ਹੈ, ਆਪਣੀ ਬੇਟੀ ਦੀ ਬਹੁਤ ਸਪੋਰਟ ਹੈ। ਮੈਨੂੰ ਮੇਰੀ ਬੇਟੀ ਵੀ ਗਾਈਡ ਕਰਦੀ ਹੈ।
ਜੀ
ਕਈ ਵਾਰੀ ਮੈਂ ਜਦੋਂ ਕਿਸੇ ਨੂੰ ਕਹਿ ਦਿੰਦਾ, ਨਹੀਂ ਬੇਟੀ ਵੀ ਪਾਪਾ ਤੂੰ ਇਹ ਐਟੀਟਿਊਡ ਨਹੀਂ, ਇਹ ਆਪਣਾ ਇਹ ਨਹੀਂ ਰੱਖਣਾ, ਤੂੰ ਇਹ ਜਿਵੇਂ ਤੁਸੀਂ ਹੈਗੇ ਉਵੇਂ ਰਹੋ, ਵੀ ਕਿਸੇ ਦੇ ਵਿਰੁੱਧ ਨਾ ਬੋਲੋ, ਜਾਂ ਠੀਕ ਹੈ ਨਹੀਂ ਕਿਸੇ ਦੇ ਅਗੇਂਸਟ ਗੱਲ ਕਰਨੀ। ਚਲੋ ਜਦੋਂ ਬੰਦਾ ਕੋਈ ਸਾਡੇ ਅਗੇਂਸਟ ਕੋਈ ਚੱਲਦਾ ਤਾਂ ਕਈ ਵਾਰੀ ਆਪਾਂ ਹਿਊਮਨ ਵੀ ਚਲੋ ਆਪਾਂ ਕਿਸੇ ਦੇ ਬਾਰੇ ਕਹਿ ਦਿੰਦੇ ਹਾਂ, ਪਰ ਸਹੀ ਮਾਇਨਿਆਂ 'ਚ ਆਪਣਾ ਜਿਹੜਾ ਸੁਭਾਅ ਹੈ ਉਹ ਸੌਫਟ ਰੱਖਣਾ ਚਾਹੀਦਾ। ਕਿਸੇ ਨੂੰ ਵੀ ਕਿਸੇ ਨਾਲ ਇਹ ਨਹੀਂ ਰੱਖਣਾ ਚਾਹੀਦਾ ਵਿਤਕਰਾ, ਅਤੇ ਹਮੇਸ਼ਾ ਹੀ ਆਪਣੇ ਡੀਸੈਂਟ ਤਰੀਕੇ ਨਾਲ ਵੀ ਲੋਕਾਂ ਨਾਲ ਆਪਾਂ ਵਧੀਆ ਕੰਮ ਕਰੀਏ, ਅਤੇ ਇਹੀ ਮੈਂ ਉਹ ਗੱਲ ਕਰਦਾ।
ਜੀ। ਮੇਰਾ ਆਖਰੀ ਸਵਾਲ ਹੈ, ਜਿਵੇਂ ਇੰਡੀਆ ਗੱਠਜੋੜ ਹੋ ਗਿਆ ਨਾ, ਸੈਂਟਰ ਦੇ ਵਿੱਚ ਸਾਰਾ ਹੋ ਗਿਆ, ਤੇ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਖ-ਵੱਖ ਲੜਦੇ ਨੇ। ਸਪੋਜ਼ ਦੋਨੇ ਪਾਰਟੀਆਂ ਮਿਲਾ ਕੇ ਗਿਆਰਾਂ ਤੋਂ ਬਾਰਾਂ ਐਮਪੀ ਜਿੱਤਦੀਆਂ ਨੇ ਮੰਨ ਲਓ, ਤਾਂ ਭੁਗਤਣਗੀਆਂ ਤਾਂ ਉਹ ਇੰਡੀਆ ਗੱਠਜੋੜ ਨੂੰ ਏ, ਠੀਕ ਹੈ, ਸੈਂਟਰ 'ਚ ਫਿਰ ਲੋਕਾਂ 'ਚ ਕੀ ਇਹ ਮੈਂ ਸਮਝ ਨਹੀਂ ਆਈ ਤੁਹਾਨੂੰ ਗੱਲ।
ਬਿਲਕੁਲ ਸਹੀ ਇਹ ਗੱਲ ਹੈ ਤੁਹਾਡੀ, ਕਿਉਂਕਿ ਅੱਜ ਜਿਹੜੀ ਉੱਪਰ ਵਾਲੀ ਗੱਲ ਹੈ, ਚਾਹੇ ਰਾਹੁਲ ਹੋਣ ਚਾਹੇ ਕੇਜਰੀਵਾਲ ਸਾਹਿਬ, ਅੱਜ ਕੇਜਰੀਵਾਲ ਸਾਹਿਬ ਪੂਰੇ ਦੁਨੀਆ 'ਚ ਬੜੀ ਫੇਮਸ ਪਰਸਨੈਲਿਟੀ ਬਣ ਗਏ।
ਹੂੰ ਹੂੰ
ਜੇ ਕੋਈ ਮੋਦੀ ਦੀ ਗੱਲ ਕਰਦੇ, ਅੱਜ ਕੇਜਰੀਵਾਲ ਸਾਡੇ ਮੋਦੀ ਦੇ ਬਰਾਬਰ ਦੇ ਲੀਡਰ ਹੈ।
ਹੂੰ
ਬਾਕੀ ਗੱਲਾਂ ਦੂਰ ਨੇ, ਕਿਉਂਕਿ ਕੇਜਰੀਵਾਲ ਦੀ ਪੋਪੂਲੈਰਿਟੀ, ਅਸੀਂ ਜਦੋਂ ਹੁਣ ਪਿੱਛੇ ਗਏ ਹਾਂ ਦਿੱਲੀ ਤਾਂ ਉੱਥੇ ਕਦੇ ਵੀ ਅਸੀਂ ਵੀ ਜਾਂਦੇ ਰਹੇ, ਕਾਂਗਰਸ ਪਾਰਟੀ ਲਈ ਵੀ ਜਾਂਦੇ ਰਹੇ ਹਾਂ, ਪਰ ਜਿਹੜਾ ਉੱਥੇ ਇਕੱਠ ਹੋਇਆ ਐਤਕੀ, ਸਾਰੀਆਂ ਪਾਰਟੀਆਂ ਉੱਥੇ ਇਕੱਠੇ ਹੋਈ, ਜਿਹੜੇ ਕੇਜਰੀਵਾਲ ਸਾਹਿਬ ਦੇ ਹੱਕ 'ਚ ਲੋਕ ਆਏ ਆ, ਮਤਲਬ ਲੱਖਾਂ ਦੀ ਤਾਦਾਦ 'ਚ ਇਹਦੀ ਪਹਿਲੀ ਵਾਰੀ ਹੋਇਆ ਜਿਹੜੇ ਉੱਥੇ ਉਮੜ, ਗੱਡੀਆਂ ਖੜ੍ਹੀ ਕਰਨ ਨੂੰ ਜਗ੍ਹਾ ਨਹੀਂ ਸੀ, ਪੈਰ ਧਰਨ ਨੂੰ ਜਗ੍ਹਾ ਨਹੀਂ ਸੀ। ਵੀ ਐਤਕੀ ਬਹੁਤ ਜ਼ਿਆਦਾ ਜੋ ਇਹ ਧੱਕਾ ਕੇਜਰੀਵਾਲ ਸਾਹਿਬ ਨੇ ਕੀਤਾ, ਅਤੇ ਉਹ ਲੋਕਾਂ ਦੀ ਉਹਦੀ ਉਹਦੀ ਪੋਪੂਲੈਰਿਟੀ ਵੇਖ ਕੇ ਲੋਕੀ ਕੇਜਰੀਵਾਲ ਕੇਜਰੀਵਾਲ ਕਰਦੇ ਸੀ। ਜਿਵੇਂ ਪੰਜਾਬ ਦੇ ਲੋਕ ਭਗਵੰਤ ਭਗਵੰਤ ਮਾਨ ਜੀ ਕਹਿੰਦੇ ਆ ਨਾ, ਉਵੇਂ ਲੋਕੀ ਕੇਜਰੀ ਕੇਜਰੀਵਾਲ ਸਾਹਿਬ ਕਹਿੰਦੇ।
ਜੀ ਸਰ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਬਹੁਤ ਧੰਨਵਾਦ, ਗ੍ਰੇਟ।